ਜੀ ਸਵਾਗਤ ਕਰਦੇ ਹਾਂ ਪੰਜਾਬੀ ਕਲਾ ਤੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਲਵਾਰ ਦੇ ਵਲ ਪਾਣੇ ਦੱਸਾਂਗੇ। ਸਭ ਤੋਂ ਪਹਿਲਾਂ ਅਸੀਂ ਨੇ ਇਸ ਤਰ੍ਹਾਂ ਆਪਣੀ ਬੈਲਟ ਹੈ ਜਿਹੜੀ ਉਹ ਰੈਡੀ ਕਰ ਲੈਣੀ ਹੈਗੀ। ਬੈਲਟ ਰੈਡੀ ਕਰਨ ਤੋਂ ਬਾਅਦ ਆਪਾਂ ਨੇ ਇਸ ਨੂੰ ਇਸ ਤਰ੍ਹਾਂ ਫੋਲਡ ਕਰਨਾ ਹੈਗਾ। ਦੇਖੋ, ਇਹ ਵਾਲਾ ਜੋੜ ਤੇ ਇਹ ਇਸ ਤਰ੍ਹਾਂ ਆਪਸ ਦੇ ਵਿੱਚ ਮਿਲਣੇ ਚਾਹੀਦੇ ਨੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਐਵੇਂ ਫੋਲਡ ਕਰ ਲਾਂਗੇ ਇਸ ਤਰ੍ਹਾਂ। ਬਿਲਕੁਲ ਬਰਾਬਰ ਤਹਿਆਂ ਦੇ ਵਿੱਚ ਆਪਾਂ ਨੇ ਕਰ ਲਿਆ ਫੋਲਡ। ਤੇ ਉਸ ਤੋਂ ਬਾਅਦ ਜਿਹੜੀ ਸਲਵਾਰ ਹੈ ਆਪਾਂ ਨੇ ਪਹਿਲਾਂ ਦੋ ਵਲ ਪਿਛਲੇ ਪਾ ਲੈਣੇ ਨੇਗੇ। ਦੋ ਵਲ ਪਿਛਲੇ ਪਾਉਣ ਤੋਂ ਬਾਅਦ ਆਪਾਂ ਨੇ ਦੋਨੋਂ ਸਲਾਈਆਂ ਨੇ ਜਿਹੜੀਆਂ ਉਹ ਆਪਸ ਦੇ ਵਿੱਚ ਇਸ ਤਰ੍ਹਾਂ ਜੋੜ ਲੈਣੀਆਂ ਨੇ। ਇਸ ਤਰ੍ਹਾਂ ਆਪਾਂ ਨੇ ਸਲਵਾਰ ਨੂੰ ਰੱਖ ਲੈਣਾ ਹੈਗਾ ਤੇ ਉਸ ਤੋਂ ਬਾਅਦ ਜਿਹੜੀ ਬੈਲਟ ਹੈ ਆਪਾਂ ਨੇ ਇਹਨੂੰ ਇਸ ਤਰ੍ਹਾਂ ਰੱਖਣਾ। ਆਹ ਵਾਲੀ ਸਿਲਾਈ ਦੇ ਉੱਪਰ ਇਸ ਤਰ੍ਹਾਂ ਰੱਖ ਲੈਣਾ ਤੇ ਇੱਥੇ ਆਪਾਂ ਨੇ ਨਿਸ਼ਾਨ ਲਗਾ ਲੈਣਾ ਹੈਗਾ। ਤੇ ਉਸ ਤੋਂ ਬਾਅਦ ਇੱਧਰਲੀ ਸਾਈਡ ਵੀ ਐਵੇਂ ਕਰਨਾ, ਦੋਨੋਂ ਸਾਈਡ ਆਪਾਂ ਨੇ ਇਹ ਨਿਸ਼ਾਨ ਲਗਾ ਲੈਣੇ ਨੇਗੇ। ਬੈਲਟ ਵਾਲੇ ਨਿਸ਼ਾਨ ਲਗਾ ਲਏ ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਵਲਾਂ ਵਾਲੇ ਨਿਸ਼ਾਨ ਲਗਾਣੇ ਨੇ। ਇਹ ਇਹ ਆਪਾਂ ਨੇ ਤਿੰਨ ਇੰਚ ਤੇ ਲਗਾਇਆ ਇਹ ਵਾਲਾ ਨਿਸ਼ਾਨ। ਤੁਸੀਂ ਕੋਈ ਵੀ ਨਾਪ ਹੋਵੇ ਤਿੰਨ ਇੰਚ ਤੇ ਲਗਾ ਸਕਦੇ ਹੋ। ਜੇਕਰ ਜ਼ਿਆਦਾ ਹੈਵੀ ਹੈ ਤਾਂ ਤੁਸੀਂ ਸਾਢੇ ਤਿੰਨ ਤੇ ਲਗਾ ਸਕਦੇ ਹੋ ਇਹ ਨਿਸ਼ਾਨ। ਤੇ ਉਸ ਤੋਂ ਬਾਅਦ ਇੱਧਰ ਵੀ ਆਪਾਂ ਤਿੰਨ ਇੰਚ ਤੇ ਇਹ ਨਿਸ਼ਾਨ ਲਗਾ ਲਿਆ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਬੈਲਟ ਲੈਣੀ ਹੈਗੀ। ਅਗਲਾ ਪਾਸਾ ਜਿਹੜਾ ਉਹਨੂੰ ਆਪਾਂ ਨੇ ਇਸ ਤਰ੍ਹਾਂ ਰੱਖਣਾ ਤੇ ਉਸ ਤੋਂ ਬਾਅਦ ਇਹ ਦੋਨੋਂ ਸਲਾਈਆਂ ਨੇ ਜਿਹੜੀਆਂ ਇਹ ਆਪਸ ਦੇ ਵਿੱਚ ਮਿਲਣੀਆਂ ਚਾਹੀਦੀਆਂ ਨੇ ਤੇ ਆਪਾਂ ਨੇ ਤਿੰਨ ਇੰਚ ਦਾ ਇੱਥੇ ਨਿਸ਼ਾਨ ਲਗਾਉਣਾ ਹੈਗਾ। ਇੱਥੇ ਤਿੰਨ ਇੰਚ ਤੇ ਆਪਾਂ ਨੇ ਨਿਸ਼ਾਨ ਲਗਾ ਲਿਆ ਤੇ ਉਸ ਤੋਂ ਬਾਅਦ ਆਪਾਂ ਨੇ ਇੱਧਰੋਂ ਵੀ ਤਿੰਨ ਇੰਚ ਤੇ ਨਿਸ਼ਾਨ ਲਗਾਉਣਾ ਹੈਗਾ। ਇਹ ਤਿੰਨ ਇੰਚ ਵਾਲਾ ਨਿਸ਼ਾਨ ਤੇ ਇਹ ਤਿੰਨ ਵਾਲਾ ਆਪਸ ਦੇ ਵਿੱਚ ਮਿਲ ਜਾਣਗੇ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਇੱਥੇ ਸਾਡੇ ਕੋਲ ਇੰਨੀ ਸਪੇਸ ਬਚ ਗਈ ਇਹ ਵਾਲੀ, ਇੱਥੇ ਅਸੀਂ ਨੇ ਵਲ ਪਾਣੇ ਨੇਗੇ। ਤਾਂ ਇਹ ਸਾਡੇ ਕੋਲ ਸੱਤ ਇੰਚ ਬਚ ਗਿਆ, ਮਤਲਬ ਕਿ ਸੱਤ ਇੰਚ ਤੇ ਸਾਡੇ ਵਲ ਆਣਗੇ ਇੱਕ ਸਾਈਡ ਵਾਲੇ, ਇੱਕ ਸਾਈਡ ਵਾਲੇ ਸੱਤ ਇੰਚ ਤੇ, ਤੇ ਦੂਸਰੀ ਵਾਲੇ ਵੀ ਇੱਧਰੋਂ ਸੱਤ ਇੰਚ ਤੇ ਆਣਗੇ। ਇਹ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਆਪਾਂ ਇਹਦਾ ਸੈਂਟਰ ਕੱਢਾਂਗੇ। ਇਸ ਤਰ੍ਹਾਂ ਤੁਸੀਂ ਨੇ ਰੱਖ ਲੈਣਾ। ਇਸ ਆਪਾਂ ਸਟਰੇਟ ਸਲਵਾਰ ਦੇ ਵਲ ਦੱਸ ਰਹੇ ਹੈਗੇ। ਇਹ ਕਰੀਜ ਤੁਸੀਂ ਪ੍ਰੈਸ ਨਾਲ ਵੀ ਬਿਠਾ ਸਕਦੇ ਹੋ ਇੱਥੇ ਇਸ ਤਰ੍ਹਾਂ। ਦੇਖੋ, ਇਹ ਕਰੀਜ ਬਣ ਗਈ। ਜਿਹੜੀ ਇੱਥੇ ਕਰੀਜ ਬਣੀ ਹੈ ਉਹ ਤੇ ਆਪਾਂ ਨੇ ਇਸ ਤਰ੍ਹਾਂ ਕੱਟ ਲਗਾ ਦੇਣਾ ਦੋਨੋਂ ਸਾਈਡ।
ਇੱਧਰੋਂ ਇਸ ਤਰ੍ਹਾਂ ਆਪਾਂ ਨੇ ਇੱਥੇ ਵੀ, ਤਾਂ ਕਿ ਸਾਨੂੰ ਇਹ ਪਤਾ ਚੱਲਦਾ ਰਹੇ ਕਿ ਇੱਥੇ ਆਪਾਂ ਸੈਂਟਰ ਵਾਲਾ ਵਲ ਪਾਵਾਂਗੇ। ਤਾਂ ਹੁਣ ਆਪਾਂ ਨੇ ਵਲ ਪਾਣੇ ਸਟਾਰਟ ਕਰ ਦੇਣੇ ਨੇਗੇ। ਤਾਂ ਹੁਣ ਦੇਖੋ ਸੱਤ ਇੰਚ ਤੇ ਆਪਾਂ ਨੇ ਵਲ ਪਾਣੇ ਸੀ, ਹੁਣ ਆਪਾਂ ਸੱਤ ਦਾ ਇੱਥੇ ਹਾਫ ਕਰ ਲਾਂਗੇ। ਤਾਂ ਇਹ ਸਾਢੇ ਤਿੰਨ ਤੇ ਚਾਰ ਦੇ ਵਿੱਚ ਵਿੱਚ ਸੈਂਟਰ ਵਾਲਾ ਵਲ ਹੈ ਜਿਹੜਾ ਉਹ ਆਉਣਾ ਚਾਹੀਦਾ ਹੈਗਾ ਸਾਡਾ। ਦੇਖੋ ਇੱਥੇ ਤੱਕ, ਮਤਲਬ ਕਿ ਹੁਣ ਆਪਾਂ ਇਹ ਵਾਲਾ ਜਿਹੜਾ ਸੈਂਟਰ ਵਾਲਾ ਇੱਥੋਂ ਚੱਕ ਲਾਂਗੇ ਤਾਂ ਇਹ ਬਿਲਕੁਲ ਸਹੀ ਆ ਰਿਹਾ ਹੈਗਾ। ਇਸ ਤਰ੍ਹਾਂ ਕਰਨ ਨਾਲ ਕਰੀਜ ਹੈ ਜਿਹੜੀ ਉਹ ਇੱਧਰ ਉੱਧਰ ਨਹੀਂ ਜਾਂਦੀ ਤੇ ਸਲਵਾਰ ਘੁੰਮਣ ਦੀ ਸਮੱਸਿਆ ਦਾ ਹੱਲ ਹੋ ਜਾਂਦਾ ਹੈਗਾ। ਬਾਕੀ ਦੇ ਵਲ ਵੀ ਆਪਾਂ ਨੇ ਇਸ ਤਰ੍ਹਾਂ ਚੱਕ ਕੇ ਪਾਣੇ ਨੇਗੇ। ਇੱਥੇ ਤੱਕ ਆਪਾਂ ਨੇ ਇਹ ਵਲ ਪਾਉਣੇ ਨੇ, ਇੱਕ ਛੋਟਾ ਜਿਹਾ ਵਲ ਹੋਰ ਪਊਗਾ ਇੱਥੇ ਇਸ ਤਰ੍ਹਾਂ। ਦੂਸਰੀ ਸਾਈਡ ਵੀ ਆਪਾਂ ਐਵੇਂ ਹੀ ਵਲ ਪਾਣੇ ਨੇਗੇ। ਇਸ ਤਰ੍ਹਾਂ ਦੇਖੋ ਇਹ ਬਿਲਕੁਲ ਸੈਂਟਰ ਦੇ ਵਿੱਚ ਆਉਣਾ ਚਾਹੀਦਾ ਇਹ ਵਾਲਾ। ਤੇ ਉਸ ਤੋਂ ਬਾਅਦ ਹੁਣ ਆਪਾਂ ਦੂਸਰੀ ਸਾਈਡ ਵੀ ਇਦਾਂ ਹੀ ਵਲ ਪਾਉਣੇ ਨੇਗੇ। ਤਾਂ ਹੁਣ ਦੇਖੋ ਦੋਨੋਂ ਸਾਈਡ ਆਪਾਂ ਨੇ ਵਲ ਪਾ ਲਏ ਤੇ ਇਸ ਤਰ੍ਹਾਂ ਆਪਾਂ ਬੈਲਟ ਰੱਖ ਕੇ ਦੇਖ ਸਕਦੇ ਹਾਂ, ਬਿਲਕੁਲ ਇਹ ਆ ਰਿਹਾ। ਸਟ੍ਰੇਟ ਸਲਵਾਰ ਦੇ ਉੱਤੇ ਬਿਲਕੁਲ ਘੱਟ ਵਲ ਪੈਂਦੇ ਨੇ, ਬਹੁਤ ਹੀ ਘੱਟ ਵਲਾਂ ਨਾਲ ਇਹ ਸਰ ਜਾਂਦਾ ਹੈਗਾ। ਇਹ ਇਹਦਾ ਸਿੱਧਾ ਪਾਸਾ ਹੈਗਾ। ਤਾਂ ਹੁਣ ਆਪਾਂ ਬੈਲਟ ਹੈ ਜਿਹੜੀ ਉਹ ਲਗਾਵਾਂਗੇ। ਬੈਲਟ ਨੂੰ ਆਪਾਂ ਨੇ ਇਸ ਤਰ੍ਹਾਂ ਪੁੱਠਾ ਕਰ ਲੈਣਾ ਹੈਗਾ ਤੇ ਇੱਦਾਂ ਆਪਾਂ ਨੇ ਆਹ ਸਿੱਧਾ ਪਾਸੇ ਸਲਵਾਰ ਦਾ ਤੇ ਇਹ ਬੈਲਟ ਦਾ ਜਿਹੜਾ ਉਹ ਵੀ ਸਿੱਧਾ ਹੋਣਾ ਚਾਹੀਦਾ ਨੇ, ਦੋਨੋਂ ਸਿੱਧੇ ਪਾਸੇ ਵਿੱਚ ਹੋਣੇ ਚਾਹੀਦੇ ਨੇ। ਇਸ ਤਰ੍ਹਾਂ ਆਪਾਂ ਰੱਖ ਕੇ ਇਹ ਸਿਲਾਈ ਲਗਾ ਦੇਣੀ ਹੈਗੀ। ਇਹ ਗੱਲ ਦਾ ਧਿਆਨ ਰੱਖਣਾ ਹੈਗਾ ਆਪਾਂ ਨੇ ਪਿਛ ਮਤਲਬ ਕਿ ਪੁੱਠੀ ਸਾਈਡ ਹੀ ਸਿਲਾਈ ਲਗਾਉਣੀ ਹੈ। ਜੇਕਰ ਕਈ ਵਾਰ ਵਲ ਹੈ ਜਿਹੜਾ ਉਹ ਬਾਹਰ ਨਿਕਲ ਜਾਂਦਾ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਹੈਗਾ, ਸਿਲਾਈ ਆਪਾਂ ਥੋੜ੍ਹੀ ਜਿਹੀ ਡੂੰਘੀ ਲਗਾ ਦਿੰਦੇ ਹੈਗੇ। ਜਿਹੜੇ ਆਪਾਂ ਇਹ ਨਿਸ਼ਾਨ ਲਗਾਏ ਸੀ ਇਹ ਆਪਸ ਦੇ ਵਿੱਚ ਮਿਲਣੇ ਚਾਹੀਦੇ ਨੇ। ਜੇਕਰ ਇਹ ਨਿਸ਼ਾਨ ਮਿਲ ਰਹੇ ਨੇ ਤਾਂ ਇਹਦਾ ਮਤਲਬ ਤੁਹਾਡੇ ਵਲ ਬਿਲਕੁਲ ਸਹੀ ਨੇ।
ਤੇ ਇੱਕ ਹੋਰ ਵਲ ਸਹੀ ਨੇ ਜਾਂ ਗਲਤ ਨੇ, ਇਹ ਚੈੱਕ ਕਰਨ ਵਾਸਤੇ ਇਹ ਸਿਲਾਈ ਦਾ ਆਪਸ ਦੇ ਵਿੱਚ ਮਿਲਣਾ ਬਹੁਤ ਜ਼ਰੂਰੀ ਹੈ। ਤਾਂ ਦੇਖੋ, ਇਹ ਸਿਲਾਈਆਂ ਜਿਹੜੀਆਂ ਦੋਨੋਂ ਆਪਸ ਦੇ ਵਿੱਚ ਮਿਲ ਰਹੀਆਂ ਨੇ। ਹੁਣ ਤੱਕ ਆਪਣੇ ਵਲ ਬਿਲਕੁਲ ਸਹੀ ਜਾ ਰਹੇ ਨੇਗੇ। ਇਹ ਤਰੀਕਾ ਜੇਕਰ ਤੁਸੀਂ ਵਰਤਦੇ ਹੋ ਤਾਂ ਵਲ ਕਦੇ ਵੀ ਗਲਤ ਨਹੀਂ ਹੁੰਦੇ, ਨਾ ਹੀ ਸਲਵਾਰ ਦੀ ਕਰੀਜ਼ ਘੁੰਮਦੀ, ਨਾ ਹੀ ਮੂਹਰੀ ਘੁੰਮਦੀ।